NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਲੇਕਿਨ ਇਹ ਜਿਹੜੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਹੈ, ਇਹ ਫ੍ਰੀ ਦੇ ਵਿੱਚ ਮੁਫਤ ਵਕੀਲ ਦੀ ਸਹੂਲਤ ਦਿੰਦੀ ਹੈ। ਐਸਸੀ, ਐਸਟੀ ਵਿਅਕਤੀ, ਜਾਤ ਨਾਲ ਸੰਬੰਧਿਤ ਬੱਚਾ ਕੋਈ ਵੀ ਜਾਤ ਨਾਲ ਸੰਬੰਧਿਤ ਹੋਵੇ, ਔਰਤ ਕਿਸੇ ਵੀ ਜਾਤ ਨਾਲ ਸੰਬੰਧਿਤ ਹੋਵੇ, ਬਜ਼ੁਰਗ ਕਿਸੇ ਵੀ ਜਾਤ ਨਾਲ ਸੰਬੰਧਿਤ ਹੋਵੇ, ਇਹਨਾਂ ਸਾਰਿਆਂ ਨੂੰ ਵਕੀਲ ਦੀਆਂ ਸੇਵਾਵਾਂ ਜਿਹੜੀਆਂ ਮੁਫਤ ਦਿੱਤੀਆਂ ਜਾਂਦੀਆਂ। ਔਰ ਉਹ ਵਿਅਕਤੀ ਜਿਹੜਾ ਕਿ ਜਨਰਲ ਕੈਟਾਗਰੀ ਤੋਂ, ਜਿਹਦੀ ਸਾਲਾਨਾ 3 ਲੱਖ ਰੁਪਏ ਤੋਂ ਘੱਟ ਆਮਦਨ ਹੈ, ਉਹ ਵੀ ਵਕੀਲ ਦੀ ਸੇਵਾ ਮੁਫਤ ਲੈ ਸਕਦਾ ਹੈ। ਇਹ ਆਪਾਂ ਸ਼ਾਰਟ ਦੇ ਵਿੱਚ ਸਮੇਟ ਦਿੱਤਾ। ਬਾਕੀ ਜਿਹੜੀ ਮੇਨ ਗੱਲ ਹੈ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕਿਉਂਕਿ ਉਹ ਬਹੁਤ ਸਾਰੇ ਕਾਨੂੰਨ ਦੇਸ਼ ਦੇ ਵਿੱਚ ਬਣੇ ਹੋਏ ਆ, ਬਜ਼ੁਰਗਾਂ ਵਾਸਤੇ ਵੀ, ਔਰਤਾਂ ਵਾਸਤੇ ਵੀ, ਸਾਰਿਆਂ ਵਾਸਤੇ ਵੱਖ ਵੱਖ ਕਾਨੂੰਨ ਬਣੇ ਹੋਏ ਆ। ਲੇਕਿਨ ਇੱਕ ਕਾਨੂੰਨ ਹੈ ਤੁਹਾਡੇ ਵਾਸਤੇ, ਜਿਹਨੂੰ ਅਸੀਂ Protection of Children from Sexual Offences, ਬੱਚਿਆਂ ਦੀ ਸੁਰੱਖਿਆ ਵਾਸਤੇ ਇੱਕ ਪੋਕਸੋ ਐਕਟ ਬਣਿਆ ਹੋਇਆ ਹੈ। ਪੋਕਸੋ ਐਕਟ ਦੇ ਅੰਦਰ ਬੱਚਿਓ, ਤੁਸੀਂ ਘਰ ਤੋਂ ਸਕੂਲ ਨੂੰ ਆਉਂਦੇ ਹੋ, ਸਕੂਲ ਤੋਂ ਘਰ ਨੂੰ ਜਾਂਦੇ ਹੋ, ਸਮਾਜ ਦੇ ਵਿੱਚ ਛੁੱਟੀ ਵਾਲੇ ਦਿਨ ਕਿਤੇ ਵਿਚਰਦੇ ਹੋ, ਘਰ ਦੇ ਵਿੱਚ ਤੁਸੀਂ ਕਿਤੇ ਇਕੱਲੇ ਹੋ, ਮਾਤਾ ਪਿਤਾ ਨਹੀਂ ਹਨ, ਕਿਤੇ ਤੁਹਾਨੂੰ ਲੱਗੇ ਕਿ ਕੋਈ ਵਿਅਕਤੀ ਰੋਜ਼ ਤੁਹਾਡਾ ਪਿੱਛਾ ਕਰਦਾ ਹੈ, ਕੋਈ ਵਿਅਕਤੀ ਤੁਹਾਨੂੰ ਸਰੀਰਕ ਤੌਰ ਤੇ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦਾ ਹੈ, ਕੋਈ ਵਿਅਕਤੀ ਤੁਹਾਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਦਾ ਹੈ, ਤੁਹਾਡੇ ਨਾਲ ਗਲਤ ਤਰੀਕੇ ਦੇ ਨਾਲ ਸਰੀਰਕ ਤੌਰ ਤੇ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਕਰਦਾ ਹੈ, ਕੋਈ ਵਿਅਕਤੀ ਤੁਹਾਨੂੰ ਗੰਦੀਆਂ ਵੀਡੀਓ ਵੀ ਦਿਖਾਉਂਦਾ ਹੈ ਜਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ ਜਾਂ ਤੁਹਾਡੇ ਫੋਨ ਦੇ ਉੱਤੇ ਭੇਜਦਾ ਹੈ, ਕੋਈ ਵਿਅਕਤੀ ਤੁਹਾਨੂੰ ਗੰਦਾ ਲਿਟਰੇਚਰ ਪੜ੍ਹਨ ਲਈ ਉਕਸਾਉਂਦਾ ਹੈ ਜਾਂ ਗੰਦਾ ਲਿਟਰੇਚਰ ਪੜ੍ਹਨ ਲਈ ਦਿੰਦਾ ਹੈ, ਉਹ ਵਿਅਕਤੀ ਤੁਸੀਂ ਅਕਸਰ ਉਸ ਤੋਂ ਚੁੱਪ ਰਹਿੰਦੇ ਹੋ, ਕਦੇ ਬੋਲਦੇ ਨਹੀਂ। ਉਹਦੇ ਪ੍ਰਤੀ ਤੁਹਾਨੂੰ ਬੋਲਣਾ ਪਏਗਾ। ਸਭ ਤੋਂ ਪਹਿਲੇ ਕੋਸ਼ਿਸ਼ ਕਰੋ ਕਿ ਆਪਣੇ ਮਾਤਾ ਪਿਤਾ ਦੇ ਨਾਲ ਗੱਲ ਸਾਂਝੀ ਕਰੋ। ਜੇ ਮਾਤਾ ਪਿਤਾ ਨਹੀਂ ਦੱਸ ਸਕਦੇ, ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ ਦੱਸੋ। ਪ੍ਰਿੰਸੀਪਲ ਸਾਹਿਬ ਨੂੰ ਨਹੀਂ ਦੱਸ ਸਕਦੇ, ਬਹੁਤ ਸਾਰੇ ਟੀਚਰ ਇਹੋ ਜਿਹੇ ਹੁੰਦੇ ਆ ਜਿਹਨਾਂ ਨੂੰ ਤੁਸੀਂ ਬਹੁਤ ਨਜ਼ਦੀਕ ਹੁੰਦੇ ਹੋ, ਦਿਲ ਦੀਆਂ ਗੱਲਾਂ ਸਾਂਝੀਆਂ ਕਰ ਲੈਂਦੇ ਹੋ। ਉਸ ਟੀਚਰ ਦੇ ਨਾਲ ਤੁਸੀਂ ਗੱਲ ਸਾਂਝੀ ਕਰੋ ਕਿ ਮੈਂ ਰੋਜ਼ ਇਹਨਾਂ ਘਟਨਾਵਾਂ ਚੋਂ ਗੁਜ਼ਰਦੀ ਹਾਂ ਜਾਂ ਗੁਜ਼ਰਦਾ ਹਾਂ। ਮੈਂ
ਮਾਨਸਿਕ ਰੂਪ ਦੇ ਵਿੱਚ ਕਮਜ਼ੋਰ ਹੁੰਦਾ, ਪਹਿਲੀ ਗੱਲ। ਔਰ ਇਸ ਦਾ ਹੱਲ ਕੀ ਹੈ? ਇਸ ਦਾ ਹੱਲ ਹੈ ਬੋਲਣਾ।
ਜੇਕਰ ਇਦਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਠੀਕ ਹੈ, ਆਪਣੀ ਮਾਈਂਡ 'ਚ ਰੱਖਣਾ ਵੀ ਜਿਸ ਬੰਦੇ ਨੇ ਹਰਕਤ ਕੀਤੀ ਹੈ, ਉਹ ਮਾਨਸਿਕ ਰੂਪ 'ਚ ਕਮਜ਼ੋਰ ਹੈ। ਜਿਹੜਾ ਵਿਅਕਤੀ ਮਾਨਸਿਕ ਰੂਪ ਦੇ ਵਿੱਚ ਕਮਜ਼ੋਰ ਹੁੰਦਾ ਹੈ, ਉਹ ਡਰਪੋਕ ਹੁੰਦਾ। ਤੇ ਉਹਦਾ ਹੱਲ ਕੀ ਹੈ? ਬੋਲਣਾ। ਮੰਨ ਲਓ ਤੁਹਾਨੂੰ ਰਸਤਾ ਕੋਈ ਰੋਕ ਰਿਹਾ, ਜਸਟ ਉਹਨੂੰ ਉਸ ਵੇਲੇ ਇੰਨਾ ਕਹਿ ਦਿਓ ਵੀ ਤੂੰ ਚੱਲ, ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆ ਗਿਆ ਜਾਂ ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆਇਆ। ਲੈ ਮੈਂ ਕਿਹਾ ਉਹ ਬੰਦਾ ਵੀ ਮੁੜ ਕੇ ਤੁਹਾਡੇ ਰਾਸਤੇ 'ਚ ਨਹੀਂ ਕਰੂਗਾ। ਸਿਰਫ ਬੋਲਣਾ ਹੈ, ਇਹੀ ਇਸ ਚੀਜ਼ ਦਾ ਹੱਲ ਹੈ। ਤੇ ਬਾਕੀ ਸਰਦੀ ਬਹੁਤ ਜ਼ਿਆਦਾ ਆ, ਅੱਜ ਹਵਾ ਚੱਲ ਰਹੀ ਹੈ।
ਕਈ ਕੁੜੀਆਂ ਕੁੜੀਆਂ ਨੂੰ ਵੀ ਤੰਗ ਕਰਦੀਆਂ ਨੇ, ਸਮਝ ਆ ਰਹੀ ਹੈ? ਇਹ ਜ਼ਰੂਰੀ ਨਹੀਂ ਹੈ ਕਿ ਮੇਲ ਫੀਮੇਲ ਨੂੰ ਕੋਈ ਉਹਨੂੰ ਕਸ਼ਟ ਪਹੁੰਚਾਏਗਾ, ਉਹਨੂੰ ਗੰਦੀਆਂ ਵੀਡੀਓਜ਼ ਭੇਜੇਗਾ ਜਾਂ ਉਹਦੇ ਪਿੱਛੇ ਕਰੇਗਾ। ਕਈ ਵਾਰੀ ਕੁਝ ਕੁੜੀਆਂ ਵੀ ਗਲਤ ਰਸਤੇ 'ਚ ਪੈ ਕੇ ਗਲਤ ਮੈਸੇਜਿਸ ਜਿਹੜੇ ਉਹਨਾਂ ਨੂੰ ਫੋਨਸ ਤੇ ਭੇਜਦੇ ਨੇ, ਤੇ ਤੁਸੀਂ ਤੁਰੰਤ ਆਪਣੇ ਪੇਰੈਂਟਸ ਨੂੰ ਦੱਸਣਾ ਹੈ। ਜੇ ਉਹਨਾਂ ਤੋਂ ਤੁਸੀਂ ਨਹੀਂ ਦੱਸ ਸਕਦੇ, ਬੇਝਿਜਕ ਤੁਸੀਂ ਮੇਰੇ ਕੋਲ ਆ ਸਕਦੇ ਹੋ, ਆਪਣੇ ਟੀਚਰ ਨੂੰ ਦੱਸ ਸਕਦੇ ਹੋ। ਔਰ ਤੁਹਾਨੂੰ ਜਿਹੜੇ ਹੈਲਪਲਾਈਨ ਨੰਬਰ ਮਿਲੇ ਨੇ, ਕਾਈਂਡਲੀ ਉਹਨਾਂ ਨੂੰ ਜ਼ਰੂਰ ਨੋਟ ਕਰੋ ਔਰ ਕਿਸੇ ਵੀ ਪ੍ਰਕਾਰ ਕੀ ਗਲਤ ਮੈਸੇਜਿਸ ਕੋ, ਗਲਤ ਵੀਡੀਓਜ਼ ਕੋ ਜਿਹੜਾ ਪ੍ਰਮੋਟ ਨਹੀਂ ਕਰਨਾ। ਔਰ ਮੈਂ ਇਹਦੇ ਨਾਲ ਹੀ ਜਿਹੜਾ ਆਪਣੇ ਦੇਸਰਾਜ ਵਾਲੀ ਜੀ ਐਂਡ ਵਾਸੁਦੇਵ ਪਰਦੇਸੀ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਨੂੰ ਕਾਨੂੰਨੀ ਸੇਵਾਵਾਂ ਬਾਰੇ ਦੱਸਿਆ ਤੇ ਪੌਕਸੋ ਐਕਟ ਬਾਰੇ ਦੱਸਿਆ। ਤੇ ਮੈਂ ਉਮੀਦ ਕਰਦੀ ਹਾਂ ਕਿ ਨੈਕਸਟ ਟਾਈਮ ਆਉਣਗੇ ਤੇ ਅਸੀਂ ਇਹਨਾਂ ਨੂੰ ਥੋੜ੍ਹਾ ਕੁਝ ਜ਼ਿਆਦਾ ਸਮਾਂ ਇਹਨਾਂ ਨਾਲ ਹੋਰ ਜਾਣਕਾਰੀ ਇਹਨਾਂ ਤੋਂ ਪ੍ਰਾਪਤ ਕਰਾਂਗੇ। Thank you so much.
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਅਸੀਂ ਨਵਾਂ ਸ਼ਹਿਰ ਵਿੱਚ ਵਿਖੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਸਾਡੇ ਜੋ ਪੰਜਾਬ ਦੇ ਵਾਈਸ ਪ੍ਰਧਾਨ ਨੇ ਰਾਜਕੁਮਾਰ ਸੱਭਰਵਾਲ ਜੀ ਦੀ ਅਗਵਾਈ ਹੇਠ ਅਸੀਂ ਈ ਰਿਕਸ਼ਾ ਯੂਨੀਅਨ ਦਾ ਜੋ ਗਠਨ ਕੀਤਾ ਵਾ, ਉਹਦੇ ਮਾਧਿਅਮ ਰਾਹੀਂ ਅਸੀਂ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਉਹਨਾਂ ਨੂੰ ਇੱਕ ਆਪਣੇ ਸੰਗਠਨ ਦਾ ਲੋਗੋ ਰਿਕਸ਼ੇ ਤੇ ਲਵਾ ਰਹੇ ਆ ਈ ਰਿਕਸ਼ਾ ਯੂਨੀਅਨ ਤੇ, ਜੋ ਕਿ ਉਹ ਜਿਹੜੇ ਇਹ ਈ ਰਿਕਸ਼ਾ ਚੱਲੂਗੇ, ਇਹ ਸਾਡੇ ਸੰਗਠਨ ਦੇ ਮਾਧਿਅਮ ਰਾਹੀਂ ਚੱਲੂਗੇ। ਕੋਈ ਵੀ ਇਹਨਾਂ ਨੂੰ ਕੋਈ ਦੁੱਖ ਤਕਲੀਫ ਆਉਂਦੀ ਹੈ ਤਾਂ ਸੰਗਠਨ ਇਹਨਾਂ ਨਾਲ ਮਜ਼ਬੂਤੀ ਨਾਲ ਖੜਾ ਵਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਹ ਪ੍ਰਗਟ ਉਤਸਵ ਤੇ ਜਨਮ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ ਭਾਰਤੀ ਵਾਲਮੀਕੀ ਧਰਮ ਸਮਾਜ ਔਰ ਸਾਡੇ ਸੰਗਠਨ ਵੱਲੋਂ ਲੱਖ ਲੱਖ ਵਧਾਈ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸਾਰੀਆਂ ਦੇਸ਼ ਪ੍ਰਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਦਾ ਸ਼੍ਰੀ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆ। ਸਾਡੇ ਸ਼੍ਰੀ ਰਵਿਦਾਸ ਮਹਾਰਾਜ ਦੀ ਕੱਲ੍ਹ ਸ਼ੁਭ ਯਾਤਰਾ ਸ਼੍ਰੀ ਗੁਰੂ ਰਵਿਦਾਸ ਗੁਰਦੁਆਰੇ ਤੋਂ ਚੱਲਣੀ ਆ ਔਰ ਨਾਈਟ ਨੂੰ ਸਾਡੇ ਕਲਾਕਾਰ ਵੀ ਆ, ਦੂਏ ਦਿਨ ਪਾਠਾਂ ਦੇ ਭੋਗ ਵੀ ਪਾਏ ਜਾਣੇ ਆ। ਮੈਂ ਸਾਰੀਆਂ ਸੰਗਤਾਂ ਨੂੰ ਕਹਿੰਦਾ ਵੀ ਜਿੰਨੀਆਂ ਵੀ ਸੰਗਤਾਂ ਸਾਰੀਆਂ ਹੁੰਮ ਹੁਮਾ ਕੇ ਪਹਿਲਾਂ ਸ਼੍ਰੀ ਗੁਰੂ ਰਵਿਦਾਸ ਗੁਰਦੁਆਰੇ ਪਹੁੰਚੋ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਅੱਜ ਅਸੀਂ ਆਪਣੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾ ਧੱਸ ਵੱਲੋਂ ਇੱਕ ਅਸੀਂ ਆਪਣੀ ਪਾਰਟੀ ਦਾ ਲੋਗੋ ਤਿਆਰ ਕੀਤਾ ਆ, ਜਿਹੜਾ ਕਿ ਈ ਰਿਕਸ਼ਾ ਤਾਂ ਹੈਗੀਆਂ ਹੈਗੀਆਂ ਆ, ਜੇਕਰ ਹੋਰ ਨੇ ਵੀ ਲਵਾਉਣਾ ਉਹ ਵੀ ਲਵਾ ਸਕਦਾ ਆ। ਇਹ ਲੋਗੋ ਦੇ ਨਾਲ ਸਾਨੂੰ ਇੰਨਾ ਆਇਆ ਵੀ ਈ ਰਿਕਸ਼ਾ ਯੂਨੀਅਨ ਜਿਹੜੀ ਸਾਡੀ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾ ਧੱਸ ਦੇ ਨਾਲ ਚੱਲਦੀ ਆ, ਕਿਉਂਕਿ ਈ ਰਿਕਸ਼ਾ ਯੂਨੀਅਨ ਦਾ ਮੈਂ ਪ੍ਰਧਾਨ ਹੋਣ ਦੇ ਨਾਤੇ ਮੈਂ ਕਹਿੰਦਾ ਵੀ ਜੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੋਵੇ, ਅਸੀਂ ਇਹਨਾਂ ਦੇ ਨਾਲ, ਅਸੀਂ ਆਪਣੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾ ਧੱਸ ਵੱਲੋਂ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਖੜੇ ਆ ਔਰ ਖੜੇ ਰਹਾਂਗੇ। ਹੋਰ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਆਉਂਦੀ ਆ ਤਾਂ ਵੀ ਅਸੀਂ ਇਹਨਾਂ ਦੇ ਨਾਲ ਖੜੇ ਆ। ਮੈਂ ਸਾਰੇ ਈ ਰਿਕਸ਼ਾ ਯੂਨੀਅਨ ਦਾ ਔਰ ਆਪਣੀ ਸਭਾ ਵੱਲੋਂ ਔਰ ਈ ਰਿਕਸ਼ਾ ਯੂਨੀਅਨ ਵੱਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਸਾਰੀਆਂ ਆਈਆਂ ਹੋਈਆਂ ਸੰਗਤਾਂ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਔਰ ਸਾਡੇ ਪੀਬੀ ਬੱਤੀ ਦੇ ਦਿਨੇਸ਼ ਜੀ, ਵਿਜੇ ਜੀ, ਸਾਡੇ ਵਾਸਦੇਵ ਪਰਦੇਸੀ ਜੀ, ਜਿਹੜੇ ਸਾਨੂੰ ਕਵਰਿੰਗ ਕਰਦੇ ਆ ਔਰ ਸਾਡਾ ਦਿਨ ਰਾਤ ਇਹ ਸਾਡੇ ਨਾਲ ਸਾਥ ਦਿੰਦੇ ਆ, ਮੈਂ ਇਹਨਾਂ ਦਾ ਆਪਣੀਆਂ ਦਿਲਾਂ ਤੋਂ, ਤਹਿ ਦਿਲਾਂ ਤੋਂ ਗਵਾਹੀਆਂ ਦਿੰਦਾ ਆ। ਮੈਂ ਇਹਨਾਂ ਦਾ ਬਹੁਤ ਬਹੁਤ ਕੋਟਨ ਕੋਟਨ ਧੰਨਵਾਦ ਕਰਦਾ ਹਾਂ ਸਾਰਿਆਂ ਨੂੰ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਰਦੇਸੀ ਜੀ ਤੇ ਦਿਨੇਸ਼ ਸੂਰੀ ਜੀ ਸਾਡੇ ਵਿੱਚ ਦਰਮਿਆਨ ਪੱਤਰਕਾਰ ਸਾਹਿਬਾਨ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸਭ ਤੋਂ ਤਹਿ ਦਿਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਸਾਡੇ ਨਾਲ ਸਾਡੇ ਰਾਜਕੁਮਾਰ ਸੱਭਰਵਾਲ ਜੀ, ਪ੍ਰਧਾਨ ਈ ਰਿਕਸ਼ਾ ਯੂਨੀਅਨ, ਤੇ ਸਨੀ ਗਿੱਲ ਭਾਜੀ ਸਾਡੇ ਨਾਲ ਜੁੜੇ ਨੇ, ਸਾਡੇ ਸਰਪੰਚ ਸਾਹਿਬ ਮਹਾਲੋਂ ਤੋਂ ਜੁੜੇ ਨੇ। ਮੈਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਦਿੰਦਾ ਤੇ ਅੱਜ ਭਗਵਾਨ ਰਵਿਦਾਸ ਜੀ ਦੀ ਜਯੰਤੀ ਦੇ ਉਪਲਕਸ਼ ਵਿੱਚ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸੋ ਮੈਂ ਸਾਰੇ ਵੀਰਾਂ ਨੂੰ, ਆਪਣੇ ਭਰਾਵਾਂ ਨੂੰ, ਮੈਂ ਵੀ ਡਰਾਈਵਰ ਹਾਂ, ਰਿਕਸ਼ਾ ਡਰਾਈਵਰ ਮੈਂ ਵੀ ਹਾਂ। ਮੇਰੀ ਇੱਕ ਬੇਨਤੀ ਆ ਸਾਰੇ ਭਰਾਵਾਂ ਤੋਂ ਕਿ ਜਿਹੜੀ ਆ ਤੁਹਾਡੀ ਸ਼ਿਕਾਇਤ ਆਈ ਅੱਜ, ਇਹ ਮੁੜ ਕੇ ਨਾ ਆਵੇ, ਠੀਕ ਹੈ? ਅਗਰ ਤੁਸੀਂ ਇਹ ਗਲਤੀਆਂ ਕਰੋਗੇ ਤਾਂ ਤੁਹਾਡੇ ਆਹ ਜਿਹੜੀ ਖਬਰਾਂ ਲੱਗ ਜਾਣੀਆਂ ਨਾ, ਤੁਹਾਨੂੰ ਚੱਲਣਾ ਮੁਸ਼ਕਿਲ ਹੋ ਜਾਣਾ। ਕਿਉਂਕਿ ਮੈਂ ਈ ਰਿਕਸ਼ਾ ਯੂਨੀਅਨ ਦਾ ਉਪ ਪ੍ਰਧਾਨ ਹਾਂ, ਠੀਕ ਹੈ? ਸਭ ਤੋਂ ਪਹਿਲੇ ਪ੍ਰਧਾਨ ਜੀ ਨੂੰ ਆਉਣੀ ਹੈ ਤੁਹਾਡੀ ਸ਼ਿਕਾਇਤ ਆਣੀ, ਉਸ ਤੋਂ ਬਾਅਦ ਮੇਰੇ ਕੋਲ ਆਣੀ ਹੈ, ਫਿਰ ਤੁਹਾਨੂੰ ਪੁਲਿਸ ਵਾਲੇ ਤੰਗ ਕਰਨਗੇ, ਕੋਈ ਫਾਇਦਾ ਨਹੀਂ ਮਿਲੂਗਾ ਆਪਾਂ ਨੂੰ। ਸੋ ਇਸ ਕਰਕੇ ਸਾਰੇ ਜਣੇ ਵੀਰ ਧਿਆਨਪੂਰਵਕ ਸੁਣ ਲਓ ਕਿ ਇਹੋ ਜਿਹੀ ਗਲਤੀ ਨਾ ਕਰੋ। ਸਵਾਰੀਆਂ ਤੁਹਾਡੇ ਨਾਲੋਂ ਜ਼ਿਆਦਾ ਜਾਨ ਕੀਮਤੀ ਹੈ, ਉਹਨਾਂ ਨਾਲ ਬੱਚੇ ਵੀ ਹੁੰਦੇ ਆ, ਠੀਕ ਹੈ? ਇਸ ਕਰਕੇ ਇੱਦਾਂ ਦੀ ਗਲਤੀਆਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਮੈਂ ਇਸ ਕਰਕੇ ਸਾਰਿਆਂ ਨੂੰ ਧੰਨਵਾਦ ਕਹਿੰਦੇ ਹੋਏ ਰਜ਼ਾ ਲੈਂਦੇ ਹਾਂ। ਜੈ ਭੀਮ।
ਅਸੀਂ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ 648ਵਾਂ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਉਸ ਦੇ ਵਿੱਚ ਸਾਡੇ ਮਿੰਨੀ ਬਾਈਪਾਸ ਦੇ ਨੇੜੇ ਦੇ ਸਾਰੇ ਮਹੱਲੇ, ਆਪਣੇ ਸ਼੍ਰੀ ਬਾਬਾ ਸ਼੍ਰੀ ਚੰਦ ਕਲੋਨੀ ਤੇ ਇਹ ਮੇਨ ਰੋਡ ਦੀਆਂ ਸਾਰੀ ਦੁਕਾਨਦਾਰ ਤੇ ਇੱਧਰ ਡਿਸਪੋਜ਼ਲ ਸਾਈਡ ਦਾ ਸਾਰਾ ਮਹੱਲਾ ਤੇ ਕਲਰਾ ਮਹੱਲਾ ਤੇ ਸ੍ਰੀ ਗੁਰੂ ਤੇਗ ਬਹਾਦਰ ਨਗਰ, ਸਾਰੇ ਮਹੱਲੇ ਇਕੱਠੇ ਹੋ ਕੇ ਅਸੀਂ ਹਰ ਸਾਲ ਮਤਲਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਗੁਰਪੁਰਬ ਮਨਾਉਂਦੇ ਹਾਂ। ਇਹ ਸਾਡਾ ਮਨਾਉਣ ਦਾ ਜੋ ਹੈਗਾ, ਇਹ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਨ ਦਾ ਹੁੰਦਾ। ਜਿੱਦਾਂ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਜਦੋਂ ਅਵਤਾਰ ਧਾਰਿਆ ਤੇ ਉਸ ਵੇਲੇ ਇੰਨਾ ਮਾਹੌਲ ਖਰਾਬ ਹੋਣ ਦੇ ਬਾਵਜੂਦ, ਕੁਰੀਤੀਆਂ ਹੋਣ ਦੇ ਬਾਵਜੂਦ, ਇੰਨੇ ਜ਼ੁਲਮ ਤੇ ਅਤਿਆਚਾਰ ਗਰੀਬ ਲੋਕਾਂ ਤੇ ਹੋਣ ਦੇ ਬਾਵਜੂਦ ਉਹਨਾਂ ਨੇ ਉਸ ਸਮੇਂ ਦੇ ਵਿੱਚ ਜਿਹੜਾ ਅਵਤਾਰ ਧਾਰਿਆ ਸੀਗਾ। ਉਸ ਸਮੇਂ ਦੇਖੋ ਉਹਨਾਂ ਨੇ ਆਪਣੀ ਰੂਹਾਨੀਅਤ ਦੇ ਨਾਲ ਉਸ ਸਮੇਂ ਦੇ ਵਿੱਚ ਰਾਜੇ ਮਹਾਰਾਜੇ ਵੀ ਉਹਨਾਂ ਦੇ ਜਿਹੜੇ ਸੇਵਕ ਸੀਗੇ, ਉਹਨਾਂ ਨੇ ਮਤਲਬ ਫਿਰ ਵੀ ਜਿਹੜਾ ਹੈਗਾ ਰਾਜਿਆਂ ਮਹਾਰਾਜਿਆਂ ਵੱਲੋਂ ਵੱਡੇ ਵੱਡੇ ਹੀਰੇ ਜਿਹੜੇ ਆ ਉਹਨਾਂ ਨੂੰ ਦੇਣ ਦੇ ਬਾਵਜੂਦ ਵੀ ਉਹਨਾਂ ਨੇ ਜਿਹੜਾ ਆਪਣਾ ਫਿਰ ਵੀ ਉਹਨਾਂ ਨੇ ਦਸਾਂ ਨੌਆਂ ਦੀ ਕਮਾਈ ਕਰਨ ਦਾ ਤੇ ਵਾਹਿਗੁਰੂ ਦਾ ਨਾਮ ਜਪਣ ਦਾ ਜਿਹੜਾ ਹੈਗਾ ਉਹਨਾਂ ਨੇ ਸਾਰੀ ਦੁਨੀਆ ਨੂੰ ਸੰਦੇਸ਼ ਦਿੱਤਾ। ਉਸ ਵੇਲੇ ਵੀ ਉਹਨਾਂ ਨੇ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਤੇ ਅੱਜ ਅਸੀਂ ਵੀ ਜਿਹੜਾ ਉਹਨਾਂ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਸਾਡਾ ਸਿਰਫ ਇੱਕੋ ਹੀ ਇਹ ਮਕਸਦ ਆ ਕਿ ਸਾਰੀਆਂ ਸੰਗਤਾਂ ਨੂੰ ਉਹਨਾਂ ਦੀ ਬਾਣੀ ਦੇ ਨਾਲ ਜੋੜੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਗਰੀਬ ਲੋਕਾਂ ਦਾ, ਹੋਰ ਸਾਰਿਆਂ ਦਾ ਭਲਾ ਹੋ ਸਕੇ। ਇੰਨੇ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। Thank you.
Shri Guru Ravidas ji ਦੇ 648ਵੇਂ ਪ੍ਰਕਾਸ਼ ਪੁਰਬ 'ਤੇ ਭਾਰਤ ਦੇਸ਼ ਦੇ ਅੰਦਰ ਰਹਿੰਦੇ ਅਤੇ ਵਿਦੇਸ਼ਾਂ ਵਿੱਚ ਰਹਿੰਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ। ਮੈਂ ਦੇਸਰਾਜ ਨਾਰਥ, ਸੀਨੀਅਰ ਵਾਈਸ ਪ੍ਰਧਾਨ, SCBC ਅਧਿਆਪਕ ਯੂਨੀਅਨ ਪੰਜਾਬ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਦੁਬਾਰਾ ਫਿਰ ਸਮੂਹ ਸੰਗਤਾਂ ਨੂੰ ਗੁਰੂ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਇਹ ਕਾਮਨਾ ਕਰਦਾ ਹਾਂ ਕਿ ਜੋ ਗੁਰੂ ਰਵਿਦਾਸ ਜੀ ਦਾ ਮੈਸੇਜ ਗੁਰੂ ਰਵਿਦਾਸ ਜੀ ਨੇ ਆਪਣੀ ਬਾਣੀ ਦੇ ਅੰਦਰ ਲਿਖਿਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਗੁਰੂ ਜੀ ਦੇ ਅਨੁਸਾਰ ਇਹੋ ਜਿਹੇ ਰਾਜ ਭਾਗ ਇਸ ਦੇਸ਼ ਦੇ ਅੰਦਰ ਹੋਣਾ ਚਾਹੀਦਾ ਹੈ ਜਿੱਥੇ ਜਾਤ ਪਾਤ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ। ਜੇ ਅਸੀਂ ਜਾਤ ਪਾਤ ਖਤਮ ਨਹੀਂ ਕਰ ਸਕਦੇ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਮੂਹ ਸਾਧ ਸੰਗਤ ਨੂੰ ਗੁਰੂ ਜੀ ਦੇ ਹੁਕਮਾਂ ਦੇ ਅਨੁਸਾਰ ਬਰਾਬਰ ਸਮਝੀਏ। ਇਹੀ ਗੱਲ ਬਾਬਾ ਸਾਹਿਬ ਜੀ ਨੇ ਵੀ ਆਪਣੇ ਮਿਸ਼ਨ 'ਚ ਲੈ ਕੇ ਆਂਦੀ। ਇਸ ਦੇਸ਼ ਦੇ ਅੰਦਰ ਸਮਾਨਤਾ, ਭਾਈਚਾਰਾ ਕਾਇਮ ਤਦ ਰਹਿ ਸਕਦਾ ਹੈ ਜੇ ਸਾਡੀ ਵਿਚਾਰਧਾਰਾ ਸਹੀ ਹੋਏਗੀ। ਤਾਂ ਫਿਰ ਮੈਂ ਦੁਬਾਰਾ ਅੱਜ ਦੇ ਦਿਨ 'ਤੇ ਸਮੂਹ ਸੰਗਤਾਂ ਨੂੰ ਗੁਰੂ ਜੀ ਦੇ 648ਵੇਂ ਜਨਮ ਦਿਨ 'ਤੇ ਪ੍ਰਕਾਸ਼ ਉਤਸਵ 'ਤੇ ਲੱਖ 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 ਵਧਾਈ ਦਿੰਦਾ ਹਾਂ। ਧੰਨਵਾਦ ਜੀ।
ਮੈਂ ਨਿੱਕੂ ਰਾਮ ਜਨਾਗਲ, ਪ੍ਰਧਾਨ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਰਜਿਸਟਰ ਪੰਜਾਬ। ਸਤਿਕਾਰਯੋਗ ਸਾਥੀਓ, ਆਪ ਸਭ ਨੂੰ ਪਤਾ ਹੀ ਹੈ ਕਿ 12-13 ਤਰੀਕ ਨੂੰ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਨ ਆ। ਅਸੀਂ ਆਪਣੇ ਵੱਲੋਂ ਅਤੇ ਆਪਣੀ ਸੁਸਾਇਟੀ ਵੱਲੋਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਉਤਸਵ ਦੀਆਂ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਕਿਉਂਕਿ ਗੁਰੂ ਰਵਿਦਾਸ ਜੀ ਦਾ ਜਦੋਂ ਜਨਮ ਦਿਨ ਹੁੰਦਾ ਆ, ਆਪਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਦੇ ਜੈਕਾਰੇ ਲਾਉਂਦੇ ਆ, ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਉਹ ਸ਼ਕਤੀ ਕਿਹੜੀ ਆ? ਉਹ ਸ਼ਕਤੀ ਇਹ ਆ, ਜੇਕਰ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਸਾਡੇ ਪੜ੍ਹਾ ਲਿਖਾ ਕੇ ਸਾਡਾ ਬੱਚਾ ਡਾਕਟਰ ਬਣ ਕੇ ਘਰ ਆਵੇਗਾ, ਸਾਡਾ ਬੱਚਾ ਡੀਸੀ ਬਣ ਕੇ ਘਰ ਆਵੇਗਾ, ਸਾਡਾ ਬੱਚਾ ਐਸਐਸਪੀ ਬਣ ਕੇ ਘਰ ਆਵੇਗਾ, ਸਾਡਾ ਬੱਚਾ ਕੋਈ ਵੱਡੇ ਅਫਸਰ ਜਾਂ ਬਿਜ਼ਨਸਮੈਨ ਬਣ ਕੇ ਆਵੇਗਾ, ਤੇ ਉਹ ਸਮਝੋ ਸਤਿਗੁਰੂ ਰਵਿਦਾਸ ਜਿਹੜੀ ਸ਼ਕਤੀ ਆ ਅਮਰ ਵਾ। ਔਰ ਦੂਜੇ ਨੰਬਰ ਤੇ ਸਾਨੂੰ ਨਸ਼ਾ ਨਹੀਂ ਕਰਨਾ ਚਾਹੀਦਾ। ਜਿਹੜਾ ਸਤਿਗੁਰੂ ਰਵਿਦਾਸ ਜੀ ਦਾ ਮਿਸ਼ਨ ਆ, ਸਾਨੂੰ ਉਹ 'ਤੇ ਅਮਲ ਕਰਨਾ ਚਾਹੀਦਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।